ਮੈਂ ਬਹੁਤ ਬਹੁਤ ਦਿਲੋਂ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਅੱਜ ਦੇ ਦਿਨ ਸਮਾਂ ਹੈ ਕਿ ਸਾਡੀਆਂ ਔਰਤਾਂ ਤਗੜੀਆਂ ਹੋਣ। ਕੋਈ ਵੀ ਸਮਾਜ ਨੂੰ ਜਦੋਂ ਦਿਸ਼ਾ ਦਿਖਾਉਣੀ ਹੋਏ ਤਾਂ ਔਰਤ ਤੋਂ ਵੱਡਾ ਕੋਈ ਆਗੂ ਹੋ ਨਹੀਂ ਸਕਦਾ, ਤੇ ਜਿਸ ਕੌਮ ਦੀਆਂ, ਜਿਸ ਮੁਲਕ ਦੀਆਂ ਔਰਤਾਂ ਮਜ਼ਬੂਤ ਹੋਣ, ਉਸ ਮੁਲਕ ਵੱਲ ਕੋਈ ਕੈਰੀ ਅੱਖ ਨਾਲ ਝਾਕ ਵੀ ਨਹੀਂ ਸਕਦਾ। ਸੋ ਜਿਸ ਢੰਗ ਨਾਲ ਇੱਥੇ ਛੋਟੀਆਂ ਤੋਂ ਲੈ ਕੇ ਵੱਡੀਆਂ ਸਾਰੀਆਂ ਔਰਤਾਂ ਨੇ ਯੋਗਦਾਨ ਪਾਇਆ ਤੇ ਜਿਵੇਂ ਇਸ ਵੇਲੇ ਸਹੀ ਉਹਨਾਂ ਨੂੰ ਰਾਹ ਤੋਰ ਕੇ ਆਪ ਅਗਵਾਈ ਕਰਨ ਯੋਗ ਬਣਾ ਦਿੱਤਾ, ਵਾਕਈ ਮੁਬਾਰਕ ਤੇ ਤੁਸੀਂ ਹੱਕਦਾਰ ਹੋ, ਕਿਉਂਕਿ ਔਰਤਾਂ ਨੂੰ ਕੰਮ ਵੱਲ ਲਾਣਾ, ਘਰੋਂ ਯਾਨੀ ਚੁੱਲ੍ਹੇ ਤੋਂ ਪਰਾਂ ਕਰਨਾ, ਇੱਕ ਅਗਾਂਹ ਯਾਨੀ ਜਦ ਅੱਧਾ ਸਮਾਜ ਸਾਡਾ ਮੁਰਦਾ ਪਿਆ ਸੀ, ਸੋ ਉਹ ਜਿਹੜਾ ਪੰਜਾਹ ਪਰਸੈਂਟ ਸਮਾਜ ਘਰ ਅੰਦਰ ਦਫਨ ਸੀ, ਜਦੋਂ ਨਿਕਲੇਗਾ ਤਾਂ ਸਮਝ ਲਓ ਕਿ ਮੁਲਕ ਦੀ ਤਾਕਤ ਦੁੱਗਣੀ ਹੋ ਜਾਣੀ ਹੈ। ਸੋ ਬਹੁਤ ਮੁਬਾਰਕ ਹੈ ਇੱਕ ਵਾਰ।
ਤੇ ਮੈਮ, ਤੁਸੀਂ ਦਿਸ਼ਾ ਟਰੱਸਟ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਮੈਂ ਇਹ ਉਸੇ ਬਾਬਤ ਹੀ ਗੱਲ ਕਰ ਰਹੀ ਹਾਂ ਕਿ ਦਿਸ਼ਾ ਟਰੱਸਟ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਔਰਤਾਂ ਨੂੰ ਜੇ ਅਸੀਂ ਕਹੀਏ ਕਿ ਸਰੀਰਕ ਪੱਖੋਂ ਕਮਜ਼ੋਰ ਨੇ ਤਾਂ ਵੱਖ-ਵੱਖ ਰੋਲ ਕੁਦਰਤ ਨੇ ਦਿੱਤੇ ਹੋਏ ਨੇ ਮਰਦ ਜਾਂ ਔਰਤ ਨੂੰ, ਪਰ ਜੋ ਔਰਤਾਂ ਦਾ ਰੋਲ ਹੁੰਦਾ ਸਮਾਜ ਨੂੰ ਸਿਰਜਣ ਵਿੱਚ, ਉਹ ਸਿਰਫ ਤਾਂ ਹੋ ਸਕਦਾ ਜੇ ਉਹਦੀ ਸੋਚ ਉਸਾਰੂ ਹੋਵੇ। ਸੋ ਜੇ ਅਸੀਂ ਦਿਸ਼ਾ ਟਰੱਸਟ ਰਾਹੀਂ ਉਸਾਰੂ ਸੋਚ ਪੈਦਾ ਕਰ ਰਹੇ ਹਾਂ ਔਰਤਾਂ ਵਿੱਚ, ਤਾਂ ਸਮਾਜ ਨੂੰ ਸੇਧ ਜ਼ਰੂਰ ਦੇਵੇਗਾ। ਕੁਛ ਉਹ ਔਰਤਾਂ ਜਿਨ੍ਹਾਂ ਦੀਆਂ ਸਦਰਾਂ ਦੱਬੀਆਂ ਗਈਆਂ, ਅਜੇ ਵੀ ਘਰਾਂ ਵਿੱਚ ਨੇ, ਨਿਕਲਣਗੀਆਂ ਜ਼ਰੂਰ, ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਹੋਣਗੀਆਂ, ਫਿਰ ਆਪਣੇ ਪਤੀਆਂ ਨਾਲ ਵੀ ਖੜੇ ਹੋਣਗੀਆਂ, ਤਾਂ ਤੁਸੀਂ ਸਮਝ ਸਕਦੇ ਹੋ ਘਰ ਵਿੱਚ ਬਰਕਤ ਦੁੱਗਣੀ ਹੋ ਜਾਣੀ ਹੈ। ਪਰ ਇੱਕੋ ਹੀ ਸੁਨੇਹਾ ਹੈ ਤੁਹਾਡੇ ਰਾਹੀਂ ਕਿ ਜੇ ਕਿਤੇ ਔਰਤ ਆਜ਼ਾਦੀ ਦਾ ਗਲਤ ਮਤਲਬ ਨਾ ਲੈ ਜਾਏ ਕਿ ਅਸੀਂ ਨਾਲ ਆਪਣੇ ਸਾਥੀ ਨੂੰ ਦੱਬਣਾ ਨਹੀਂ ਹੁੰਦਾ, ਬਲਕਿ ਗੱਡੀ ਦੇ ਦੋ ਪਹੀਆਂ ਵਾਂਗ ਤੁਰਨਾ ਹੁੰਦਾ। ਬਸ ਇਹੀ ਸੁਨੇਹਾ ਦੇ ਦੇਣਾ ਕਿ ਸਮਾਜ ਤਾਂ ਹੀ ਵਧੀਆ ਹੁੰਦਾ ਜੇ, ਸਵਰਗ ਇੱਥੇ ਹੀ ਹੁੰਦਾ ਜੇ, ਜੇ ਅਸੀਂ ਇੱਕ ਦੂਜੇ ਦੀਆਂ ਬਾਹਾਂ। ਮੈਂ ਬਹੁਤ ਬਹੁਤ ਦਿਲੋਂ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਅੱਜ ਦੇ ਦਿਨ ਸਮਾਂ ਹੈ ਕਿ ਸਾਡੀਆਂ ਔਰਤਾਂ ਤਗੜੀਆਂ ਹੋਣ। ਕੋਈ ਵੀ ਸਮਾਜ ਨੂੰ ਜਦੋਂ ਦਿਸ਼ਾ ਦਿਖਾਉਣੀ ਹੋਏ ਤਾਂ ਔਰਤ ਤੋਂ ਵੱਡਾ ਕੋਈ ਆਗੂ ਹੋ ਨਹੀਂ ਸਕਦਾ, ਤੇ ਜਿਸ ਕੌਮ ਦੀਆਂ, ਜਿਸ ਮੁਲਕ ਦੀਆਂ ਔਰਤਾਂ ਮਜ਼ਬੂਤ ਹੋਣ, ਉਸ ਮੁਲਕ ਵੱਲ ਕੋਈ ਕੈਰੀ ਅੱਖ ਨਾਲ ਝਾਕ ਵੀ ਨਹੀਂ ਸਕਦਾ। ਸੋ ਜਿਸ ਢੰਗ ਨਾਲ ਇੱਥੇ ਛੋਟੀਆਂ ਤੋਂ ਲੈ ਕੇ ਵੱਡੀਆਂ ਸਾਰੀਆਂ ਔਰਤਾਂ ਨੇ ਯੋਗਦਾਨ ਪਾਇਆ ਤੇ ਜਿਵੇਂ ਇਸ ਵੇਲੇ ਸਹੀ ਉਹਨਾਂ ਨੂੰ ਰਾਹ ਤੋਰ ਕੇ ਆਪ ਅਗਵਾਈ ਕਰਨ ਯੋਗ ਬਣਾ ਦਿੱਤਾ, ਵਾਕਈ ਮੁਬਾਰਕ ਤੇ ਤੁਸੀਂ ਹੱਕਦਾਰ ਹੋ, ਕਿਉਂਕਿ ਔਰਤਾਂ ਨੂੰ ਕੰਮ ਵੱਲ ਲਾਣਾ, ਘਰੋਂ ਯਾਨੀ ਚੁੱਲ੍ਹੇ ਤੋਂ ਪਰਾਂ ਕਰਨਾ, ਇੱਕ ਅਗਾਂਹ ਯਾਨੀ ਜਦ ਅੱਧਾ ਸਮਾਜ ਸਾਡਾ ਮੁਰਦਾ ਪਿਆ ਸੀ, ਸੋ ਉਹ ਜਿਹੜਾ ਪੰਜਾਹ ਪਰਸੈਂਟ ਸਮਾਜ ਘਰ ਅੰਦਰ ਦਫਨ ਸੀ, ਜਦੋਂ ਨਿਕਲੇਗਾ ਤਾਂ ਸਮਝ ਲਓ ਕਿ ਮੁਲਕ ਦੀ ਤਾਕਤ ਦੁੱਗਣੀ ਹੋ ਜਾਣੀ ਹੈ। ਸੋ ਬਹੁਤ ਮੁਬਾਰਕ ਹੈ ਇੱਕ ਵਾਰ।
ਤੇ ਮੈਮ, ਤੁਸੀਂ ਦਿਸ਼ਾ ਟਰੱਸਟ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਮੈਂ ਇਹ ਉਸੇ ਬਾਬਤ ਹੀ ਗੱਲ ਕਰ ਰਹੀ ਹਾਂ ਕਿ ਦਿਸ਼ਾ ਟਰੱਸਟ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਔਰਤਾਂ ਨੂੰ ਜੇ ਅਸੀਂ ਕਹੀਏ ਕਿ ਸਰੀਰਕ ਪੱਖੋਂ ਕਮਜ਼ੋਰ ਨੇ, ਤਾਂ ਵੱਖ-ਵੱਖ ਰੋਲ ਕੁਦਰਤ ਨੇ ਦਿੱਤੇ ਹੋਏ ਨੇ ਮਰਦ ਜਾਂ ਔਰਤ ਨੂੰ। ਪਰ ਜੋ ਔਰਤਾਂ ਦਾ ਰੋਲ ਹੁੰਦਾ ਸਮਾਜ ਨੂੰ ਸਿਰਜਣ ਵਿੱਚ, ਉਹ ਸਿਰਫ ਤਾਂ ਹੋ ਸਕਦਾ ਜੇ ਉਹਦੀ ਸੋਚ ਉਸਾਰੂ ਹੋਵੇ। ਸੋ ਜੇ ਅਸੀਂ ਦਿਸ਼ਾ ਟਰੱਸਟ ਰਾਹੀਂ ਉਸਾਰੂ ਸੋਚ ਪੈਦਾ ਕਰ ਰਹੇ ਹਾਂ ਔਰਤਾਂ ਵਿੱਚ, ਤਾਂ ਸਮਾਜ ਨੂੰ ਸੇਧ ਜ਼ਰੂਰ ਦੇਵੇਗਾ। ਕੁਛ ਉਹ ਔਰਤਾਂ ਜਿਨ੍ਹਾਂ ਦੀਆਂ ਸਦਰਾਂ ਦੱਬੀਆਂ ਗਈਆਂ, ਅਜੇ ਵੀ ਘਰਾਂ ਵਿੱਚ ਨੇ, ਨਿਕਲਣਗੀਆਂ ਜ਼ਰੂਰ, ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਹੋਣਗੀਆਂ, ਫਿਰ ਆਪਣੇ ਪਤੀਆਂ ਨਾਲ ਵੀ ਖੜੇ ਹੋਣਗੀਆਂ, ਤਾਂ ਤੁਸੀਂ ਸਮਝ ਸਕਦੇ ਹੋ ਘਰ ਵਿੱਚ ਬਰਕਤ ਦੁੱਗਣੀ ਹੋ ਜਾਣੀ ਹੈ। ਪਰ ਇੱਕੋ ਹੀ ਸੁਨੇਹਾ ਹੈ ਤੁਹਾਡੇ ਰਾਹੀਂ ਕਿ ਜੇ ਕਿਤੇ ਔਰਤ ਆਜ਼ਾਦੀ ਦਾ ਗਲਤ ਮਤਲਬ ਨਾ ਲੈ ਜਾਏ ਕਿ ਅਸੀਂ ਨਾਲ ਆਪਣੇ ਸਾਥੀ ਨੂੰ ਦੱਬਣਾ ਨਹੀਂ ਹੁੰਦਾ, ਬਲਕਿ ਗੱਡੀ ਦੇ ਦੋ ਪਹੀਆਂ ਵਾਂਗ ਤੁਰਨਾ ਹੁੰਦਾ। ਬਸ ਇਹੀ ਸੁਨੇਹਾ ਦੇ ਦੇਣਾ ਕਿ ਸਮਾਜ ਤਾਂ ਹੀ ਵਧੀਆ ਹੁੰਦਾ ਜੇ, ਸਵਰਗ ਇੱਥੇ ਹੀ ਹੁੰਦਾ ਜੇ ਜੇ ਅਸੀਂ ਇੱਕ ਦੂਜੇ ਦੀਆਂ ਬਾਹਾਂ ਬਣੀਏ। ਮੈਂ ਬਹੁਤ ਬਹੁਤ ਦਿਲੋਂ ਮੁਬਾਰਕਬਾਦ ਦਿੰਦੀ ਹਾਂ, ਕਿਉਂਕਿ ਅੱਜ ਦੇ ਦਿਨ ਸਮਾਂ ਹੈ ਕਿ ਸਾਡੀਆਂ ਔਰਤਾਂ ਤਗੜੀਆਂ ਹੋਣ। ਕੋਈ ਵੀ ਸਮਾਜ ਨੂੰ ਜਦੋਂ ਦਿਸ਼ਾ ਦਿਖਾਉਣੀ ਹੋਏ ਤਾਂ ਔਰਤ ਤੋਂ ਵੱਡਾ ਕੋਈ ਆਗੂ ਹੋ ਨਹੀਂ ਸਕਦਾ, ਤੇ ਜਿਸ ਕੌਮ ਦੀਆਂ, ਜਿਸ ਮੁਲਕ ਦੀਆਂ ਔਰਤਾਂ ਮਜ਼ਬੂਤ ਹੋਣ, ਉਸ ਮੁਲਕ ਵੱਲ ਕੋਈ ਕੈਰੀ ਅੱਖ ਨਾਲ ਝਾਕ ਵੀ ਨਹੀਂ ਸਕਦਾ। ਸੋ ਜਿਸ ਢੰਗ ਨਾਲ ਇੱਥੇ ਛੋਟੀਆਂ ਤੋਂ ਲੈ ਕੇ ਵੱਡੀਆਂ ਸਾਰੀਆਂ ਔਰਤਾਂ ਨੇ ਯੋਗਦਾਨ ਪਾਇਆ, ਤੇ ਜਿਵੇਂ ਇਸ ਵੇਲੇ ਸਹੀ ਉਹਨਾਂ ਨੂੰ ਰਾਹ ਤੋਰ ਕੇ ਆਪ ਅਗਵਾਈ ਕਰਨ ਯੋਗ ਬਣਾ ਦਿੱਤਾ, ਵਾਕਈ ਮੁਬਾਰਕ ਦੇ ਤੁਸੀਂ ਹੱਕਦਾਰ ਹੋ, ਕਿਉਂਕਿ ਔਰਤਾਂ ਨੂੰ ਕੰਮ ਵੱਲ ਲਾਣਾ, ਘਰੋਂ ਯਾਨੀ ਚੁੱਲ੍ਹੇ ਤੋਂ ਪਰਾਂ ਕਰਨਾ, ਇੱਕ ਅਗਾਂਹ ਯਾਨੀ ਜਦ ਅੱਧਾ ਸਮਾਜ ਸਾਡਾ ਮੁਰਦਾ ਪਿਆ ਸੀ, ਸੋ ਉਹ ਜਿਹੜਾ ਪੰਜਾਹ ਪਰਸੈਂਟ ਸਮਾਜ ਘਰ ਅੰਦਰ ਦਫਨ ਸੀ, ਜਦੋਂ ਨਿਕਲੇਗਾ ਤਾਂ ਸਮਝ ਲਓ ਕਿ ਮੁਲਕ ਦੀ ਤਾਕਤ ਦੁੱਗਣੀ ਹੋ ਜਾਣੀ ਹੈ। ਸੋ ਬਹੁਤ ਮੁਬਾਰਕ ਹੈ ਇੱਕ ਵਾਰ।
ਤੇ ਮੈਮ, ਤੁਸੀਂ ਦਿਸ਼ਾ ਟਰੱਸਟ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਮੈਂ ਇਹ ਉਸੇ ਬਾਬਤ ਹੀ ਗੱਲ ਕਰ ਰਹੀ ਹਾਂ ਕਿ ਦਿਸ਼ਾ ਟਰੱਸਟ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਔਰਤਾਂ ਨੂੰ ਜੇ ਅਸੀਂ ਕਹੀਏ ਕਿ ਸਰੀਰਕ ਪੱਖੋਂ ਕਮਜ਼ੋਰ ਨੇ, ਤਾਂ ਵੱਖ-ਵੱਖ ਰੋਲ ਕੁਦਰਤ ਨੇ ਦਿੱਤੇ ਹੋਏ ਨੇ ਮਰਦ ਜਾਂ ਔਰਤ ਨੂੰ। ਪਰ ਜੋ ਔਰਤਾਂ ਦਾ ਰੋਲ ਹੁੰਦਾ ਸਮਾਜ ਨੂੰ ਸਿਰਜਣ ਵਿੱਚ, ਉਹ ਸਿਰਫ ਤਾਂ ਹੋ ਸਕਦਾ ਜੇ ਉਹਦੀ ਸੋਚ ਉਸਾਰੂ ਹੋਵੇ। ਸੋ ਜੇ ਅਸੀਂ ਦਿਸ਼ਾ ਟਰੱਸਟ ਰਾਹੀਂ ਉਸਾਰੂ ਸੋਚ ਪੈਦਾ ਕਰ ਰਹੇ ਹਾਂ ਔਰਤਾਂ ਵਿੱਚ, ਤਾਂ ਸਮਾਜ ਨੂੰ ਸੇਧ ਜ਼ਰੂਰ ਦੇਵੇਗਾ। ਕੁਛ ਉਹ ਔਰਤਾਂ ਜਿਨ੍ਹਾਂ ਦੀਆਂ ਸਦਰਾਂ ਦੱਬੀਆਂ ਗਈਆਂ, ਅਜੇ ਵੀ ਘਰਾਂ ਵਿੱਚ ਨੇ, ਨਿਕਲਣਗੀਆਂ ਜ਼ਰੂਰ, ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੀਆਂ ਹੋਣਗੀਆਂ, ਫਿਰ ਆਪਣੇ ਪਤੀਆਂ ਨਾਲ ਵੀ ਖੜੇ ਹੋਣਗੀਆਂ, ਤਾਂ ਤੁਸੀਂ ਸਮਝ ਸਕਦੇ ਹੋ ਘਰ ਵਿੱਚ ਬਰਕਤ ਦੁੱਗਣੀ ਹੋ ਜਾਣੀ ਹੈ। ਪਰ ਇੱਕੋ ਹੀ ਸੁਨੇਹਾ ਹੈ ਤੁਹਾਡੇ ਰਾਹੀਂ ਕਿ ਜੇ ਕਿਤੇ ਔਰਤ ਆਜ਼ਾਦੀ ਦਾ ਗਲਤ ਮਤਲਬ ਨਾ ਲੈ ਜਾਏ ਕਿ ਅਸੀਂ ਨਾਲ ਆਪਣੇ ਸਾਥੀ ਨੂੰ ਦੱਬਣਾ ਨਹੀਂ ਹੁੰਦਾ, ਬਲਕਿ ਗੱਡੀ ਦੇ ਦੋ ਪਹੀਆਂ ਵਾਂਗ ਤੁਰਨਾ ਹੁੰਦਾ। ਬਸ ਇਹੀ ਸੁਨੇਹਾ ਦੇ ਦੇਣਾ ਕਿ ਸਮਾਜ ਤਾਂ ਹੀ ਵਧੀਆ ਹੁੰਦਾ ਜੇ, ਸਵਰਗ ਇੱਥੇ ਹੀ ਹੁੰਦਾ ਜੇ ਜੇ ਅਸੀਂ ਇੱਕ ਦੂਜੇ ਦੀਆਂ ਬਾਹਾਂ ਬਣੀਏ।